ਦੋਸਤੋ, ਫਿਰ ਹੁਣ ਆਏ ਸੀਗੇ ਆਪਾਂ ਦੜਾਉਣ ਦੇ ਲਈ ਰਜੋ ਨੂੰ ਤੇ ਮਿੱਤਰੋ, ਆਪਾਂ ਨੇ ਸਾਰੇ ਕੱਖ ਹੁਣ ਲੈ ਕੇ ਚੱਲਦੇ ਆ ਘਰਾਂ ਨੂੰ। ਹਾਂਜੀ ਦੋਸਤੋ, ਹੁਣ ਆ ਗਏ ਸੀਗੇ ਆਪਾਂ ਘਰਾਂ ਤੇ ਹੁਣ ਇਹ ਛੱਡਤੀ ਪੈਡਕ ਦੇ ਵਿੱਚ ਖੁੱਲੀ ਤੇ ਹੁਣ ਇੱਥੇ ਥੋੜੇ ਜਿਹਾ। ਹਾਂਜੀ ਦੋਸਤੋ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਤੇ ਆਪਣਾ ਬਲੌਗ ਤੇ ਇੱਥੋਂ ਦਿਖਾਵਾਂਗੇ ਦਿਨ ਦੀ ਰੂਟੀਨ। ਤੇ ਪਹਿਲਾਂ ਆਪਾਂ ਰਜੋ ਕੱਢ ਲਈ ਬਾਹਰ, ਕੱਖ ਕੁੱਖ ਪਾਤੇ ਸੀਗੇ, ਅੱਜ ਧੁੱਪ ਲੇਟ ਚੜੀ ਆ। ਤੇ ਹੁਣ ਇਹਦੀ ਪੈਡਕ ਦੀ ਕਰਾਂਗੇ ਸਾਰੀ ਸਫਾਈ। ਆ ਦੇਖੋ, ਬਾਉਂਡਰੀ ਬਾਉਂਡਰੀ ਸਾਰੀ ਹਿੱਲੀ ਪਈ ਹੈ ਆ ਬਾਉਂਡਰੀ, ਤੇ ਆ ਸਫਾਈ ਸਫੂਈ ਕਰਕੇ ਫਿਰ ਤੁਹਾਨੂੰ ਮਿਲਦੇ ਆ, ਦਿਖਾਉਂਦੇ ਆ। ਤੇ ਖੁੱਲੀ ਦੀ ਕਰਦੇ ਆ ਸਫਾਈ, ਪਹਿਲਾਂ ਤਾਂ ਕਰ ਦਿੰਦੇ ਹੁੰਦੇ ਆ ਸਵੇਰੇ ਸਵੇਰੇ, ਤੇ ਫਿਰ ਜਿਹੜਾ ਬਚਿਆ ਕੁਚਿਆ ਹੁੰਦਾ ਉਹਦੀ ਕਰ ਦਿੰਦੇ ਆ ਸਫਾਈ। ਤੇ ਉਹ ਕੱਢ ਦਿੱਤੀ ਸੀ ਬਾਹਰ, ਗਰੂਮਿੰਗ ਗਰਾਮਿੰਗ ਕਰਤੀ ਆਪਾਂ ਨੇ। ਤੇ ਹੁਣ ਮਿਲਦੇ ਆ ਤੁਹਾਨੂੰ ਸਫਾਈ ਕਰਨ ਤੋਂ ਬਾਅਦ। ਇੱਥੇ ਹੋ ਗਈ ਸਾਰੀ ਸਫਾਈ ਪੈਡਕ ਦੀ ਤੇ ਬਾਜੀ ਦਿੱਤਾ ਇਹ, ਚਲੋ ਸੁੱਕ ਜਾਂਦਾ ਫਿਰ। ਤੇ ਇੱਟਾਂ ਵੀ ਕਰਤੀਆਂ ਬਰਾਬਰ ਸਾਰੀਆਂ, ਸਾਰੀ ਹੋ ਗਈ ਸਫਾਈ। ਤੇ ਹੁਣ ਇਹਨੇ ਸੁੱਕ ਜਾਣਾ ਥੋੜੀ ਦੇਰ ਤੱਕ। ਤੇ ਹੁਣ ਇਹਦੀ ਕਰਤੀ ਆਪਾਂ ਨੇ ਗਰੂਮਿੰਗ ਤੇ ਹੁਣ ਇਹਨੂੰ ਚੱਲਦੇ ਆ ਘੁਮਾਉਣ ਦੇ ਲਈ, ਤੜਾ ਕੇ ਲੈਂਦੇ ਆ ਇਹਨੂੰ, ਪ੍ਰੈਕਟਿਸ ਦਵਾਂਗੇ ਤੇ ਦਿਖਾਵਾਂਗੇ ਤੁਹਾਨੂੰ ਅੱਗੇ। ਤੇ ਪੈਡਕ ਪੂਡਕ ਕਿਤੇ ਕਰਤੇ ਸੀਗੇ ਸਾਫ਼, ਚੱਲਦੇ ਆ ਹੁਣ। ਤੇ ਹੁਣ ਦੋਸਤੋ ਆਪਾਂ ਆ ਗਏ ਰਜੋ ਨੂੰ ਦੜਾਉਣ ਦੇ ਲਈ। ਤੇ ਪਹਿਲਾਂ ਆਪਾਂ ਇਹਨੂੰ ਛੋਟੀ ਚਾਲ ਦੇ ਵਿੱਚ ਲੈ ਗਏ ਤੇ ਫਿਰ ਆਂਦੇ ਇਹਦੀ ਇੱਕ ਗੇੜੇ ਵਿੱਚ ਸਪਰੇਟ ਲਵਾਈ। ਤੇ ਇਹਨੂੰ ਆਪਾਂ ਦੋ ਤਿੰਨ ਕਿਲੋਮੀਟਰ ਰੋਜ਼ ਘੁਮਾਉਂਦੇ ਹੁੰਦੇ ਆ। ਤੇ ਹੁਣ ਤੇ ਹੁਣ ਇਹ ਆਈ ਹੈ ਦੋਸਤੋ ਰਨਿੰਗ ਕਰਕੇ, ਤੇ ਹੁਣ ਇੱਥੇ ਆਪਾਂ ਨੇ ਬੰਨਤੀ, ਥੋੜਾ ਜਿਹਾ ਰੈਸਟ ਕਰੂਗੀ, ਫਿਰ ਇਹਨੂੰ ਲੈ ਚੱਲਾਂਗੇ ਘਰੇ, ਦੂਬੜਾ ਦੂਬੜਾ ਚੁਗ ਲੂਗੀ। ਤੇ ਇਹਦੇ ਨਾਲ ਦੰਦ ਸਾਫ਼ ਹੁੰਦਾ ਦੋਸਤੋ ਦੂਬੜਾ ਚੁਗਣ ਦੇ ਨਾਲ। ਆਹ ਦੇਖੋ, ਤੇ ਇਹਨਾਂ ਨੂੰ ਚੁਗਣ ਦਿਆ ਕਰੋ, ਵੱਢ ਕੇ ਪਾਉਣ ਨਾਲ ਤਾਂ ਖਾ ਲੈਂਦੇ ਆ, ਪਰ ਜਿਹੜਾ ਇਹਨਾਂ ਨੂੰ ਚੁਗਣ 'ਚ ਸਵਾਦ ਆਉਂਦਾ ਉਹ ਅਲੱਗ ਹੁੰਦਾ ਇਹਨਾਂ ਦਾ। ਤੇ ਉਹਦੇ ਨਾਲ ਕੀ ਹੁੰਦਾ, ਦੂਬੜੇ ਨਾਲ ਇਹਨਾਂ ਦੇ ਦੰਦ ਸਾਫ਼ ਹੋ ਜਾਂਦੇ ਆ, ਤੇ ਚੁਗਣ ਨਾਲ ਉਵੇਂ ਦੰਦ ਸਾਫ਼ ਨਹੀਂ ਹੁੰਦੇ। ਤਾਂ ਇਹਨਾਂ ਨੂੰ ਜ਼ਰੂਰ ਚੁਗਾਇਆ ਕਰੋ ਜੇ ਤੁਹਾਡੇ ਕੋਲੇ ਕਿਤੇ ਇਹ ਦੂਬੜਾ ਹੈਗਾ ਲੱਗਿਆ। ਇਹ ਤਾਂ ਇੱਕ ਆਰਾਮ ਨਾਲ ਹੀ ਚੁਗ ਦਿੰਦੇ ਆ ਤੇ ਖੁਸ਼ ਹੁੰਦੇ ਆ, ਤੇ ਜਾਨ ਜ਼ਿਆਦਾ ਹੁੰਦੀ ਹੈ, ਪ੍ਰੋਟੀਨ ਦੀ ਮਾਤਰਾ ਬਹੁਤ ਹੁੰਦੀ ਹੈ ਇਹਦੇ ਵਿੱਚ ਤੇ ਪਾਣੀ ਦੀ ਮਾਤਰਾ, ਤੇ ਜ਼ਰੂਰ ਚੁਗਾਇਆ ਕਰੋ ਦੂਬੜੇ ਦੇ ਵਿੱਚ। ਚਲੋ ਹੁਣ ਲੱਦਦੇ ਹਾਂ ਆਪਾਂ ਬਰਸੀਨ ਤੇ ਮੱਚਣੀ, ਹੁਣ ਦਿਖਾਉਂਦੇ ਹਾਂ ਅੱਗੇ, ਦੇਖੀ ਜਾਏ ਵਲੋਗ। ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਚੈਨਲ ਨੂੰ। ਆਪਾਂ ਵੱਢ ਲਈ ਮੱਚਣੀ ਤੇ ਹੁਣ ਇਹਨੂੰ ਪਾਵਾਂਗੇ ਪੱਲੀਆਂ ਦੇ ਵਿੱਚ ਤੇ ਫਿਰ ਲੱਦਦੇ ਹਾਂ, ਫਿਰ ਉਹ ਤੋਂ ਬਾਅਦ ਲੈ ਬਰਸੀਨ ਤੇ ਤੁਹਾਨੂੰ ਦਿਖਾਉਂਦੇ ਹਾਂ, ਤੇ ਜੁੜੇ ਰਹੋ ਸਾਡੇ ਨਾਲ ਵਲੋਗ ਨਾਲ। ਤੇ ਹੁਣ ਆ ਗਏ ਆਪਾਂ ਬਰਸੀਨ ਲੈਣ ਦੇ ਲਈ ਮਿੱਤਰੋ, ਤੇ ਹੁਣ ਲੈ ਕੇ ਚੱਲਦੇ ਹਾਂ ਘਰਾਂ ਨੂੰ ਬਰਸੀਨ ਤੇ ਤੁਹਾਨੂੰ ਦਿਖਾਉਂਦੇ ਹਾਂ, ਤੇ ਪਾ ਕੇ ਪੱਲੀਆਂ ਤੁਹਾਨੂੰ ਮਿਲਦੇ ਹਾਂ ਆਪਾਂ ਮਿੱਤਰੋ।
ਮਿੱਤਰੋ, ਆਪਾਂ ਨੇ ਸਾਰੇ ਕੱਖ ਹੁਣ ਲੈ ਕੇ ਚੱਲਦੇ ਆ ਘਰਾਂ ਨੂੰ। ਹਾਂਜੀ ਦੋਸਤੋ, ਹੁਣ ਆ ਗਏ ਸੀ ਜੀ ਆਪਾਂ ਘਰਾਂ ਤੇ ਹੁਣ ਇਹ ਛੱਡਤੀ ਬੈਠਕ ਦੇ ਵਿੱਚ ਹੁੱਲੀ ਤੇ ਹੁਣ ਇੱਥੇ ਥੋੜ੍ਹਾ ਜਿਹਾ ਆਰਾਮ ਕਰੂਗੀ ਤੇ ਲੇਟੀ ਲੂਟੀ ਮਾਰੂਗੀ ਤੇ ਇਹਨੂੰ ਫਿਰ ਪਿਲਾਉਂਦੇ ਆ ਪਾਣੀ, ਤੁਹਾਨੂੰ ਦਿਖਾਉਂਦੇ ਆ ਅੱਗੇ। ਮੈਂ ਇਹਦੇ ਲਈ ਗਰਮ ਕੋਸਾ ਜਿਹਾ ਪਾਣੀ ਰੱਖਤਾ ਤੇ ਇਹਨੇ ਪੀਆ ਨਹੀਂ, ਪਹਿਲਾਂ ਇਹ ਪੀ ਕੇ ਗਈ ਸੀ ਕੋਸਾ ਪਾਣੀ ਬਾਲਟੀ ਇੱਕ, ਤੇ ਹੁਣ ਪੀ ਲੂਗੀ ਜੇ ਪੀਣਾ ਹੋਊਗਾ। ਵੈਸੇ ਚੱਕ ਕੇ ਦਿੰਦੇ ਹਾਂ ਹੁਣ ਇਹਨੂੰ, ਪਾਉਂਦੇ ਹਾਂ ਕੱਖ। ਤੇ ਤਲੇ ਪੱਸੀ ਮੈਂ ਜਿਹੜੀ ਫਰੋਲ ਕੇ ਗਿਆ ਸੀਗਾ, ਆਹ ਦੇਖੋ ਸਾਰੀ ਸੁੱਕ ਗਈ। ਉੱਪਰ ਵਾਲੀ ਤਲੇ ਕਰ ਦਿੰਦੇ ਹਾਂ, ਤਲੇ ਵਾਲੀ ਉੱਪਰ ਕਰ ਦਿੰਦੇ ਹਾਂ, ਸਾਰੀ ਸੁੱਕ ਜਾਂਦੀ ਹੈ। ਤੇ ਰੱਜੋ ਇਹਦਾ ਨਾਮ। ਤੇ ਜਿਹੜੀ ਇਹਨੂੰ ਦਵਾਈ ਸੀ ਸੀਗੀ ਛੋਟ ਦੇ ਵਿੱਚ ਪਾਈ ਸੀਗੀ, ਤਾਂ ਦੇਖ ਲਓ ਇਹਨੂੰ ਆਰਾਮ ਆ ਗਿਆ ਉਤਰਨ ਤੋਂ ਬਾਅਦ। ਤੇ ਤੁਸੀਂ ਵੀ ਦਿਆ ਦਿਓ ਦਿਓ ਦਵਾਈ ਦੇਖ ਕੇ ਤੇ ਆਪਣੀ ਉਸ ਵੀਡੀਓ ਨੂੰ ਵੀ ਸ਼ੇਅਰ ਕਰਿਓ ਵੱਧ ਤੋਂ ਵੱਧ ਕਿ ਕਿਸੇ ਦੇ ਕੰਮ ਆ ਸਕੇ ਉਹ। ਤੇ ਹੁਣ ਇਹਦੀ ਕੱਖ ਪਾਉਂਦੇ ਹਾਂ, ਦਿਖਾਉਂਦੇ ਹਾਂ ਇਹਦੀ ਕਿਵੇਂ ਪਾਉਂਦੇ ਹਾਂ ਕੱਖ।
ਉਮੀਦ ਕਰਦਾ ਬਲੌਗ ਤੁਹਾਨੂੰ ਸਾਡਾ ਵਧੀਆ ਲੱਗਿਆ ਹੋਊਗਾ। ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਚੈਨਲ।